ਤੁਸੀਂ ਵੇਖ ਰਹੇ ਹੋ Sky News Punjab ਤੇ ਇਸ ਵੇਲੇ ਦੀ ਅਹਿਮ ਖਬਰ ਜੁੜੀ ਹੋਈ ਹੈ ਅਰਵਿੰਦ kejriwal ਦੇ ਨਾਲ। ਆਮ ਆਦਮੀ ਪਾਰਟੀ ਦੇ ਕੌਮੀ ਕਨਵੀਨਰ ਤੇ ਦਿੱਲੀ ਦੇ ਮੁੱਖ ਮੰਤਰੀ ਦੀਆਂ ਮੁਸ਼ਕਲਾਂ ਦੇ ਵਿੱਚ ਲਗਾਤਾਰ ਵਾਧਾ ਹੋ ਰਿਹਾ ਹੈ, ਰਾਹਤ ਮਿਲਦੀ ਦਿਖਾਈ ਨਹੀਂ ਦੇ ਰਹੀ ਹੈ। ਤੁਹਾਨੂੰ ਦੱਸ ਦਈਏ ਕਿ ਬੀਤੇ ਕੁਝ ਦਿਨ ਪਹਿਲਾਂ ਜਦੋਂ ਅਰਵਿੰਦ kejriwal ਨੇ ED ਨੂੰ ਇਹ ਰਿਕੁਐਸਟ ਕੀਤੀ ਸੀ ਕਿ ਉਹ ਪਹਿਲੀ ਗੱਲ ਤੇ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਪੇਸ਼ ਹੋਣਗੇ ਤੇ ਦੂਜੀ ਗੱਲ ਇਹ ਕਿ ਉਹਨਾਂ ਨੂੰ ਬਾਰਾਂ ਮਾਰਚ ਤੋਂ ਬਾਅਦ ਦਾ ਕੋਈ ਸਮਾਂ ਦੇ ਦਿੱਤਾ ਜਾਵੇ। ਫਿਜ਼ੀਕਲੀ ਉਹ ਪੇਸ਼ ਨਹੀਂ ਹੋ ਸਕਦੇ ED ਦੇ ਸਾਹਮਣੇ ਉਹਨਾਂ ਦੇ ਜਵਾਬ ਦੇਣ ਦੇ ਲਈ, ਪਰ ਉਹ ਵੀਡੀਓ ਕਾਨਫਰੈਂਸਿੰਗ ਦੇ ਜ਼ਰੀਏ ਜ਼ਰੂਰ ਪੇਸ਼ ਹੋ ਜਾਣਗੇ, ਸਵਾਲਾਂ ਦੇ ਜਵਾਬ ਦੇਣ ਦੇ ਲਈ ਤਿਆਰ ਨੇ। ਇਹ ਗੱਲ ਉਹਨਾਂ ਨੇ ਉਦੋਂ ਆਖੀ ਸੀ ਜਦੋਂ ਅੱਠਵੇਂ ਸੰਮਣ ਨੂੰ ਸਕਿਪ ਕੀਤਾ ਗਿਆ ਸੀ ਤੇ ਅੱਠਵਾਂ ਸੰਮਣ ਸਕਿਪ ਹੋਣ ਤੋਂ ਬਾਅਦ ਦੇ ਵਿੱਚ ਬੀਤੇ ਦਿਨੀ ED ਦੇ ਵੱਲੋਂ ਦਿੱਲੀ ਦੀ ਰਾਊਜ਼ ਐਵਨਿਊ ਕੋਰਟ ਦੇ ਵਿੱਚ ਦਰਖਾਸਤ ਲਗਾਈ ਗਈ। ਉਹਨਾਂ ਨੇ ਇਹ ਗੱਲ ਆਖੀ ਕਿ ਬਾਰ-ਬਾਰ ਜਿਹੜੇ ਸੰਮਣ ਨੇ ਉਹਨਾਂ ਨੂੰ ਸਕਿਪ ਕੀਤਾ ਜਾ ਰਿਹਾ ਹੈ ਦਿੱਲੀ ਦੇ ਕੌਮੀ ਕਨਵੀਨਰ ਦੇ ਵੱਲੋਂ, ਜਦਕਿ ਕਥਿਤ ਸ਼ਰਾਬ ਘੁਟਾਲਾ ਜਿਹੜਾ ਮਾਮਲਾ ਹੋਇਆ ਸੀ ਉਸ ਦੇ ਵਿੱਚ ਇਹਨਾਂ ਦੇ ਕੋਲੋਂ ਪੁੱਛਗਿੱਛ ਕਰਨੀ ਹੈ। ਤਾਂ ਫਿਰ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਅੱਜ ਇੱਕ ਵੱਡਾ ਫੈਸਲਾ ਸੁਣਾਇਆ ਗਿਆ, ਇੱਕ ਅਹਿਮ ਹੁਕਮ ਦਿੱਤਾ ਗਿਆ ਅਰਵਿੰਦ kejriwal ਨੂੰ। ਉਹਨਾਂ ਨੇ ਆਖਿਆ ਹੈ ਕਿ ਸੋਲਾਂ ਤਰੀਕ ਤੱਕ ਤੁਸੀਂ ED ਦੇ ਸਾਹਮਣੇ ਫਿਜ਼ੀਕਲੀ ਤੌਰ ਦੇ ਉੱਤੇ ਪੇਸ਼ ਹੋਣਾ, ਤੁਹਾਨੂੰ ਸਵਾਲਾਂ ਦੇ ਜਵਾਬ ਦੇਣੇ ਪੈਣਗੇ। ਹੁਣ ਕੋਰਟ ਦੀ ਜਿਹੜੀ ਐਂਟਰੀ ਹੈ ਇਸ ਪੂਰੇ ਮਾਮਲੇ ਦੇ ਵਿੱਚ ਹੋ ਚੁੱਕੀ ਹੈ। ਕੌਮੀ ਕਨਵੀਨਰ ਨੂੰ ਹੁਕਮ ਦੇ ਦਿੱਤੇ ਗਏ ਹੈ ਕਿ ਉਹਨਾਂ ਨੂੰ ਪੇਸ਼ ਹੋਣਾ ਪਏਗਾ ਤੇ ਫਿਜ਼ੀਕਲੀ ਪੇਸ਼ ਹੋਣਾ ਪਏਗਾ ਉਹਨਾਂ ਨੂੰ ਸੋਲਾਂ ਮਾਰਚ ਤੱਕ ED ਦੇ ਸਾਹਮਣੇ, ਜਦਕਿ ਉਹਨਾਂ ਨੇ ਆਖ ਦਿੱਤਾ ਸੀ ਕਿ ਪਹਿਲੇ ਜਿਹੜੇ ਸੱਤ ਤੋਂ ਲੈ ਕੇ ਅੱਠ ਸਮਨ ਵਾਰ-ਵਾਰ ਭੇਜੇ ਗਏ ਸੀ ਅਰਵਿੰਦ kejriwal ਨੂੰ, ਅਰਵਿੰਦ kejriwal ਉਹਦੇ ਤੇ ਕਹਿੰਦੇ ਸੀ ਤੇ ਪੂਰੀ ਆਮ ਆਦਮੀ ਪਾਰਟੀ ਵੀ ਇਹ ਕਹਿ ਰਹੀ ਸੀ ਕਿ ਜਿਹੜੇ ਸੰਮਨ ਨੇ ਇਹ ਗੈਰ ਕਾਨੂੰਨੀ ਨੇ, ਇਹਨਾਂ ਦੀ ਕੋਈ ਵੀ ਧਾਰਨਾ ਸਹੀ ਨਹੀਂ ਹੈ ਤੇ ਅਰਵਿੰਦ kejriwal ਨੂੰ ਗ੍ਰਿਫਤਾਰ ਕਰਨ ਦੇ ਲਈ ਇਹ ਜਿਹੜੇ ਸੰਮਨ ਨੇ ਵਾਰ-ਵਾਰ ਭੇਜੇ ਜਾ ਰਹੇ ਹੈ ਤਾਂ ਜੋ ਅਰਵਿੰਦ kejriwal ਉੱਥੇ ਪਹੁੰਚਣ ਤੇ ਮੌਕੇ ਤੇ ਕੋਈ ਨਾ ਕੋਈ ਬਹਾਨਾ ਬਣਾ ਕੇ ਉਹਨਾਂ ਨੂੰ ਗ੍ਰਿਫਤਾਰ ਕਰ ਲਿਆ ਜਾਵੇ। ਸਮੁੱਚੀ ਆਮ ਆਦਮੀ ਪਾਰਟੀ ਦੀ ਬੋਲੀ ਸੀ, ਕਿਉਂਕਿ ਉਸ ਤੋਂ ਪਹਿਲਾਂ ਸਤਿੰਦਰ ਜੈਨ ਨੂੰ ਵੀ ਤੇ ਮਨੀਸ਼ ਸਿਸੋਦੀਆ ਨੂੰ ਵੀ ਤੇ ਨਾਲ ਦੀ ਨਾਲ ਇੱਕ ਹੋਰ ਵੱਡੇ ਲੀਡਰ ਨੂੰ ਜਿਨ੍ਹਾਂ ਨਾਮ ਸੰਜੇ ਸਿੰਘ ਹੈ, ਉਹਨਾਂ ਨੂੰ ਵੀ ਇਸੇ ਤਰੀਕੇ ਦੇ ਨਾਲ ਗ੍ਰਿਫਤਾਰ ਕੀਤਾ ਗਿਆ ਸੀ। ਉਸੇ ਚੀਜ਼ ਦਾ ਹਵਾਲਾ ਦਿੰਦਿਆਂ ਆਮ ਆਦਮੀ ਪਾਰਟੀ ਇਹ ਗੱਲ ਆਖਦੀ ਸੀ, ਮੰਤਰੀ ਆਤਿਸ਼ੀ ਇਹ ਗੱਲ ਆਖਦੇ ਸੀ ਕਿ ਅਰਵਿੰਦ kejriwal ਨੂੰ ਜਾਣਬੁੱਝ ਕੇ ਸੰਮਣ ਭੇਜੇ ਜਾ ਰਹੇ ਆ, ਗੈਰ ਕਾਨੂੰਨੀ ਸੰਮਣ ਨੇ ਤੇ ਇਹਨਾਂ ਨੂੰ ਗ੍ਰਿਫਤਾਰ ਕਰਨ ਦੇ ਲਈ ਪੂਰੇ ਦਾ ਪੂਰਾ ਪ੍ਰੋਪੇਗੈਂਡਾ ਜਿਹੜਾ ਉਹ ਚਲਾਇਆ ਜਾ ਰਿਹਾ। ਤੇ ਇਸੇ ਚੀਜ਼ ਨੂੰ ਦੀ ਤਾਕੀਦ ਕਰਦੇ ਹੋਏ ਅਰਵਿੰਦ kejriwal ਕਿਸੇ ਵੀ ਸੰਮਣ ਦੇ ਉੱਤੇ ਪੇਸ਼ ਨਹੀਂ ਹੋਏ ਸੀ। ਤਾਂ ਅੱਠ ਸੰਮਣ ਸਕਿਪ ਕਰਨ ਤੋਂ ਬਾਅਦ ਦੇ ਵਿੱਚ ਫਿਰ ਜਿਹੜੀ ED ਹੈ, ਇਨਫੋਰਸਮੈਂਟ ਡਾਇਰੈਕਟੋਰੇਟ, ਉਹ ਫਿਰ ਕੋਰਟ ਦਾ ਰੁਖ ਕਰਦੀ ਹੈ। ਕੋਰਟ ਦੇ ਵਿੱਚ ਬੀਤੇ ਬੀਤੇ ਦਿਨ ਗਏ ਤੇ ਉੱਥੇ ਜਾ ਕੇ ਬੇਸ਼ੱਕ ਅਰਵਿੰਦ kejriwal ਦੇ ਵਕੀਲ ਦੇ ਵੱਲੋਂ ਆਪਣੀਆਂ ਦਲੀਲਾਂ ਪੇਸ਼ ਕੀਤੀਆਂ ਗਈਆਂ, ਪਰ ਕਿਤੇ ਨਾ ਕਿਤੇ ਗੱਲ ਨਹੀਂ ਬਣੀ ਤੇ ਫਿਰ ਕੋਰਟ ਦੇ ਵੱਲੋਂ, ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਹੁਕਮ ਦੇ ਦਿੱਤੇ ਗਏ ਨੇ। ਉਹਨਾਂ ਨੇ ਆਖ ਦਿੱਤਾ ਕਿ ਅਰਵਿੰਦ kejriwal ਨੂੰ ਫਿਜ਼ੀਕਲੀ ਤੌਰ ਦੇ ਉੱਤੇ ਪੇਸ਼ ਹੈ ਜਿਹੜਾ ਉਹ ED ਦੇ ਸਾਹਮਣੇ ਜ਼ਰੂਰ ਹੋਣਾ ਪਏਗਾ। ਸੋਲਾਂ ਮਾਰਚ ਦਾ ਸਮਾਂ ਦਿੱਤਾ ਗਿਆ ਹੈ। ਸੋ ਲਗਾਤਾਰ ਮੁਸ਼ਕਲਾਂ ਵਧਦੀਆਂ ਦਿਖਾਈ ਦੇ ਰਹੀਆਂ ਨੇ ਕੌਮੀ ਕਨਵੀਨਰ ਅਰਵਿੰਦ kejriwal ਦੀਆਂ। ਦੂਜੇ ਪਾਸੇ ਇਹ ਵੀ ਗੱਲ ਆਖੀ ਜਾ ਰਹੀ ਹੈ, ਸਿਆਸੀ ਮਾਹਿਰ ਦੱਸਦੇ ਆ ਕਿ ਜੇਕਰ ਅਰਵਿੰਦ kejriwal ਦੇ ਉੱਤੇ ਕਾਰਵਾਈ ਹੁੰਦੀ ਹੈ ਤਾਂ ਉਸੇ ਸ਼ਰਾਬ ਘੁਟਾਲਾ ਪਾਲਿਸੀ ਦਾ ਜਿਹੜੀ ਫਿਲਹਾਲ ਦੇ ਲਈ ਕਥਿਤ ਦੱਸੀ ਜਾ ਰਹੀ ਹੈ ਉਹਦਾ ਸੇਕ ਪੰਜਾਬ ਤੱਕ ਜ਼ਰੂਰ ਪਹੁੰਚੇਗਾ, ਕਿਉਂਕਿ ਸੇਮ ਡਿਟੋ ਜਿਹੜੀ ਕਾਪੀ ਹੈ ਉਸੇ ਪਾਲਿਸੀ ਦੀ, ਉਹ ਪੰਜਾਬ ਦੇ ਵਿੱਚ ਲਾਗੂ ਕੀਤੀ ਗਈ ਸੀ। ਰੈਵਨਿਊ ਤੇ ਓਨਾ ਬਣਿਆ ਨਹੀਂ ਜਿੰਨਾ ਆਖਿਆ ਜਾ ਰਿਹਾ ਸੀ, ਪਰ ਸਵਾਲਾਂ ਦੇ ਘੇਰੇ ਦੇ ਵਿੱਚ ਪੰਜਾਬ ਦੇ ਮੰਤਰੀ ਜ਼ਰੂਰ ਆ ਗਏ ਸੀ, ਜਿਨ੍ਹਾਂ ਦੇ ਵਿੱਚ ਹਰਪਾਲ ਸਿੰਘ ਚੀਮਾ ਦਾ ਨਾਮ ਆਉਂਦਾ, ਕਈ ਵੱਡੇ ਅਫਸਰਾਂ ਦਾ ਨਾਮ ਆਉਂਦਾ। ਇੱਥੋਂ ਤੱਕ ਕਿਹਾ ਜਾ ਰਿਹਾ ਹੈ ਕਿ ਜੇ ਜਿਹੜਾ ਇਹਦਾ ਸੇਕ ਹੈ ਉਹ ਪੰਜਾਬ ਦੇ ਮੁੱਖ ਮੰਤਰੀ ਭਗਵੰਤ ਸਿੰਘ ਮਾਨ ਹੋਰਾਂ ਤੱਕ ਵੀ ਪੁੱਜ ਸਕਦਾ। ਹਾਲਾਂਕਿ ਇਹਦੀ ਅਸੀਂ ਕੋਈ ਪੁਸ਼ਟੀ ਨਹੀਂ ਕਰਦੇ ਹਾਂ, ਪਰ ਹੁਣ ਅਰਵਿੰਦ kejriwal ਦੀਆਂ ਮੁਸ਼ਕਲਾਂ ਨੇ ਜਿਹੜੀਆਂ ਉਹ ਲਗਾਤਾਰ ਵਧਦੀਆਂ ਜਾ ਰਹੀਆਂ ਨੇ ਘਟਣ ਦੀ ਬਜਾਏ। ਪਹਿਲਾਂ ਅੱਠ ਸੰਮਣ ਭੇਜੇ ਗਏ, ਅੱਠੇ ਸੰਮਣਾਂ ਤੇ ਅਰਵਿੰਦ kejriwal ਪੇਸ਼ ਨਹੀਂ ਹੋਏ, ਵੱਖੋ ਵੱਖਰੇ ਬਹਾਨੇ ਬਣਾ ਕੇ ਉਹ ਸੰਮਣਾਂ ਤੋਂ ਕਿਨਾਰਾ ਕਰਦੇ ਰਹੇ। ਤਾਂ ਵਿੱਚੋਂ ਦੀ ਇੱਕ ਕ੍ਰਾਈਮ ਬ੍ਰਾਂਚ ਦੇ ਅਧਿਕਾਰੀ ਆਉਂਦੇ ਨੇ ਇੱਕ ਨੋਟਿਸ ਲੈ ਕੇ, ਤੇ ਉਹ ਨੋਟਿਸ ਵੀ ਕਿਹਾ ਜਾਂਦਾ ਕਿ ਅਰਵਿੰਦ kejriwal ਦੇ ਹੱਥ ਦੇ ਵਿੱਚ ਹੀ ਫੜਾਉਣਾ ਹੈ, ਪਰ ਉਹ ਉੱਥੇ ਉਹ ਜਿਹੜਾ ਨੋਟਿਸ ਲੈਣ ਵਾਸਤੇ ਵੀ ਅਰਵਿੰਦ kejriwal ਸਾਹਮਣੇ ਪੇਸ਼ ਨਹੀਂ ਹੋਏ, ਨਾ ਹੀ ਮੰਤਰੀ ਆਤਿਸ਼ੀ ਪੇਸ਼ ਹੋਏ ਪੇਸ਼ ਹੋਏ ਸੀ। ਤਾਂ ਬਾਅਦ ਦੇ ਵਿੱਚੋਂ ਸੀਐਮ ਹਾਊਸ ਸੀਐਮ ਆਫਿਸ ਦੇ ਵਿੱਚੋਂ ਜਿਹੜੇ ਨੋਟਿਸ ਹੈ ਕ੍ਰਾਈਮ ਬ੍ਰਾਂਚ ਦਾ, ਦਿੱਲੀ ਕ੍ਰਾਈਮ ਬ੍ਰਾਂਚ ਦਾ, ਉਹ ਨੋਟਿਸ ਉੱਥੇ ਫੜਾ ਕੇ ਅਧਿਕਾਰੀ ਵਾਪਸ ਚਲੇ ਗਏ ਸੀ। ਸੋ ਉਦੋਂ ਤੋਂ ਹੁਣ ਤੱਕ ਦੇ ਦੇ ਜੇਕਰ ਪੂਰੀ ਦੀ ਪੂਰੀ ਜਰਨੀ ਦੇ ਉੱਤੇ ਨਜ਼ਰ ਮਾਰੀਏ ਤਾਂ ਕਿਤੇ ਨਾ ਕਿਤੇ ਅਰਵਿੰਦ kejriwal ਉਹਨਾਂ ਸੰਮਣਾਂ ਤੋਂ ਕਿਨਾਰਾ ਕਰਦੇ ਆ ਰਹੇ ਸੀ ਤੇ ਹਵਾਲਾ ਇਹ ਦਿੱਤਾ ਜਾ ਰਿਹਾ ਸੀ ਕਿ ਉਹਨਾਂ ਦੀ ਗ੍ਰਿਫਤਾਰੀ ਹੋ ਸਕਦੀ ਹੈ। ਤੇ ਦੂਜੇ ਪਾਸੇ ਕਥਿਤ ਸ਼ਰਾਬ ਘੁਟਾਲਾ ਮਾਮਲੇ ਦੇ ਵਿੱਚ ਲਗਾਤਾਰ ਈਡੀ ਅਰਵਿੰਦ kejriwal ਦੇ ਪਿੱਛੇ ਲੱਗੀ ਹੋਈ ਹੈ। ਸੋ ਹੁਣ ਰਾਊਜ਼ ਐਵਨਿਊ ਕੋਰਟ ਦੇ ਵੱਲੋਂ ਇੱਕ ਅਹਿਮ ਫੈਸਲਾ ਸੁਣਾਇਆ ਗਿਆ ਹੈ। ਅਰਵਿੰਦ kejriwal ਨੂੰ ਇਹ ਨਿਰਦੇਸ਼ ਦਿੱਤੇ ਗਏ ਨੇ ਕਿ ਆਉਣ ਵਾਲੀ ਸੋਲਾਂ ਤਰੀਕ ਤੱਕ ਉਹਨਾਂ ਨੂੰ ਈਡੀ ਦੇ ਸਾਹਮਣੇ ਫਿਜ਼ੀਕਲੀ ਤੌਰ ਦੇ ਉੱਤੇ ਪੇਸ਼ ਹੋ ਕੇ ਸਵਾਲਾਂ ਦੇ ਜਵਾਬ ਨੇ ਜਿਹੜੇ ਉਹ ਦੇਣੇ ਪੈਣਗੇ। ਤੇ ਹੁਣ ਦੂਸਰੇ ਪਾਸੇ ਆਮ ਆਦਮੀ ਪਾਰਟੀ ਦੇ ਵੱਲੋਂ ਕੀ ਪ੍ਰਤੀਕਿਰਿਆ ਆਉਂਦੀ ਹੈ, ਇਹਦੇ ਤੇ ਵੀ ਨਜ਼ਰ ਬਣਾ ਕੇ ਰੱਖਣੀ ਪਏਗੀ।